ਇੱਕ ਬੜੀ ਨਵੀਂ ਇਕਲੀ ਕਿਸਮ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਸ ਵਕਤ ਵੱਡੀ ਸਕਰੀਨ ਤੇ ਉੱਤੇ ਅਰਵਿੰਦ ਕੇਜਰੀਵਾਲ ਸਾਹਿਬ ਨਜ਼ਰ ਆ ਰਹੇ ਨੇ। ਉਹ ਸਾਰਾ ਪ੍ਰੋਗਰਾਮ ਦੇਖ ਰਹੇ ਨੇ। ਔਰ ਮੇਰੇ ਸਾਹਮਣੇ ਮੇਰੇ ਕੈਬਿਨੇਟ ਦੇ ਸਾਥੀ ਤੇ ਆਮਾਨੀ ਪਾਰਟੀ ਦੇ ਪ੍ਰਦੇਸ਼ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਡੇ ਪੰਜਾਬ ਦੇ ਪਰਿਵਾਰੀ ਵੀ ਤੇ ਸਿੱਖਿਆ ਕ੍ਰਾਂਤੀ ਦੇ ਤੌਰ ਤੇ ਜਾਣੇ ਜਾਂਦੇ ਐਜੂਕੇਸ਼ਨ ਮਿਨਿਸਟਰ ਦਿੱਲੀ ਦੇ ਸਾਹਿਬका श्री ਮਨੀਸ਼ ਸੋਧਿਆ ਜੀ ਮਹਿਲਾ ਵਿੰਗ ਨੂੰ ਇੱਕ ਨਵਾਂ ਰੂਪ ਨਵੀਂ ਦਿਸ਼ਾ ਦੇਣ ਲਈ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ ਮੋਗੇ ਤੋਂ ਐਮਐਲਏ ਵੀ ਨੇ ਡਾਕਟਰ ਅਮਨਦੀਪ ਅਰੋੜਾ ਜੀ ਸਾਡੇ ਪੰਜਾਬ ਮੈਲਾ ਕਮਿਸ਼ਨ ਦੇ ਚੇਅਰਮੈਨ ਚੇਅਰਪਰਸਨ ਰਾਜ ਲਾਲੀ ਜੀ ਔਰ ਬਹੁਤ ਸਾਰੇ ਹੋਰ ਵੀ ਸਾਡੇ ਪਾਰਟੀ ਦੇ ਸੀਨੀਅਰ ਅਧਰ ਸਾਹਿਬਾਨ ਇਸ ਯੂਨੀਵਰਸਿਟੀ ਦੇ ਜਿਹੜੇ ਬੀਸੀ ਸਾਹਿਬ ਔਰ ਇਸ ਯੂਨੀਵਰਸਿਟੀ ਦੇ ਸਾਰੇ ਜਿਹੜੇ ਪ੍ਰਬੰਧਕ ਸਾਹਿਬਾਨ ਬਹੁਤ ਬਹੁਤ ਧੰਨਵਾਦ ਨਵੇਂ ਇੱਕਲੀ ਕਿਸਮ ਦਾ ਪ੍ਰੋਗਰਾਮ ਮੇਰੇ ਵੱਲੋਂ ਸਾਰੇ ਸੰਸਰੀਕਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਵਿੱਕਲੀ ਕਿਸਾਨ ਦਾ ਪ੍ਰੋਗਰਾਮ ਇਹ ਹੈ ਇਸ ਤਰ੍ਹਾਂ ਕਿ ਬਾਕੀ ਪਾਰਟੀਆਂ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ ਬਾਕੀ ਪਾਰਟੀਆਂ ਦੇ ਵਿੱਚ ਆਪਾਂ ਦੇਖਦੇ ਵੀ ਰਹੇ ਹਾਂ ਤੁਸੀਂ ਸੁਣਦੇ ਵੀ ਰਹੇ ਹੋਗੇ ਕਿ ਵੈਸੇ ਤਾਂ ਬਣਾ ਲੈਂਦੇ ਆ ਮਹਿਲਾ ਵਿੰਗ ਪਰ ਉਹ ਮਹਿਲਾ ਵਿੰਗ ਹੁੰਦਾ ਕਿਸੇ ਨਾ ਕਿਸੇ ਮੰਤਰੀ ਦੇ ਘਰੋਂ ਚੱਲਦਾ ਹੈ ਜਾ ਕਿਸੇ ਪਾਵਰਫੁੱਲ ਪ੍ਰਧਾਨ ਜਾਂ ਕਿਸੇ ਉਹਦੇ ਘਰੋਂ ਹੀ ਚੱਲਦਾ ਬਸ ਆਮ ਜਿਹੜੀਆਂ ਘਰਾਂ ਦੀਆਂ ਮਹਿਲਾਵਾਂ ਨੇ ਉਹ ਸਿਰਫ ਜ਼ਿੰਦਾਬਾਦ ਮਰਦਾਬਾਦ ਦੇ ਨਾਰੇ ਤੇ ਉੱਥੇ ਹੀ ਰਹਿ ਜਾਂਦੀਆਂ ਅੱਗੇ ਨਹੀਂ ਆਉਣ ਦਿੰਦੇ ਜੀ ਸ਼ਕਤੀਆਂ ਵੰਡਣ ਦਾ ਜੇ ਮੌਕਾ ਆ ਜੇ ਤਾਂ ਬਿਲਕੁਲ ਹੀ ਨਹੀਂ ਦਿੰਦੇ ਕਿ ਨਹੀਂ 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 ਇਹਨਾਂ ਨੂੰ ਨਹੀਂ ਆਮ ਆਦਮੀ ਪਾਰਟੀ ਤੁਹਾਨੂੰ ਇਹ ਗੱਲ ਦੀ ਟ੍ਰੇਨਿੰਗ ਦੇ ਰਹੀ ਹੈ ਤੇ ਨਾਲ ਨਾਲ ਇਹ ਵੀ ਕਹਿ ਰਹੀ ਹੈ ਕਿ ਤੁਸੀਂ ਐਕਟਿਵ ਪੋਲਿਟਿਕਸ ਦੇ ਵਿੱਚ ਇੰਟਰਸਟ ਲੈਣਾ ਸ਼ੁਰੂ ਕਰੋ ਨਹੀਂ ਤਾਂ ਕੀ ਹੈ ਬਾਪੂ ਜਾਂਦਾ ਬਾਪੂ ਕਿਸੇ ਪਾਰਟੀ ਚ ਬਾਪੂ ਦੇ ਕਹਿਣ ਤੇ ਸਾਰਾ ਟੱਬਰ ਵੋਟਾਂ ਪਾਉਂਦਾ ਜਪਰਾ ਦੇ ਕਹਿਣ ਤੇ ਪਾਉਂਦਾ ਮੈਂ ਬਹੁਤ ਸਾਰੇ ਗਰਲਜ਼ ਕਾਲਜ ਦੇ ਵਿੱਚ ਗਿਆ ਮੈਂ ਇਹੀ ਜਾ ਕੇ ਉੱਥੇ ਕਿਹਾ ਤੁਹਾਡਾ opinion ਕਿੱਥੇ ਹੈ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦੇ ਜੇ ਤੁਹਾਡੇ ਬਿਨਾ ਘਰ ਚ ਚੁੱਲ੍ਹੇ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾ ਮੁਲਕ ਵੀ ਨਹੀਂ ਚੱਲ ਸਕਦੇ ਹਿੱਸਾ ਲਓ ਵਿੱਚ ਪਰ ਤੁਹਾਡਾ opinion ਹੀ ਲਿਆ ਜਾਂਦਾ ਤੁਹਾਡੀ ਬੋਟ ਨੂੰ ਤਾਂ ਹੀ ਮੰਨ ਲਿਆ ਜਾਂਦਾ ਵੀ ਉਹ ਤਾਂ ਚਲੋ ਚਲੋ ਇਹ ਤਾਂ ਪੇ ਤਾਂ ਉਹ ਭੋਲੇ ਨੂੰ ਕਿਹਾ ਉਹ ਭੋਲਾ ਆਪੇ ਪਵਾ ਲੂਗਾ ਆਪਣੀ ਆਪਣੀ ਘਰ ਵਾਲੀ ਦੀ ਵੋਟ ਆਪੇ ਪਵਾ ਲੂਗਾ ਭੋਲੇ ਭੋਲੇ ਭੋਲਾ ਪਾ ਲੂਗਾ ਕਿਤੇ ਤੇ ਉਹਦੀ ਘਰ ਵਾਲੀ ਦਾ opinion ਤਾਂ ਕੋਈ ਹੋਰ ਹੋ ਸਕਦਾ ਨਾ ਤੁਸੀਂ ਐਕਟਿਵ ਪੋਲਿਟਿਕਸ ਦੇ ਵਿੱਚ ਆਓ ਪਹਿਲਾਂ ਇਹ ਮੰਨਿਆ ਨਹੀਂ ਜਾਂਦਾ ਸੀ ਪਹਿਲਾਂ ਇਹ ਬਿਲਕੁਲ ਅਰਵਿੰਦ ਕੇਜਰੀਵਾਲ ਜੀ ਇਸ ਵਕਤ ਸੁਣ ਰਹੇ ਨੇ ਇਸ ਗੱਲ ਦਾ ਸਿਹਰਾ ਇਹਨਾਂ ਨੂੰ ਜਾਂਦਾ ਹੈ ਕਿ ਪਹਿਲਾਂ ਰਾਜਨੀਤੀ ਜਿਹੜੀ ਉਹ ਗੁੰਡਾਗਰਦੀ ਦੀ ਜਾਂ ਪੈਸੇ ਵਾਲਿਆਂ ਦੀ ਖੇਡ ਮੰਨੀ ਜਾਂਦੀ ਸੀ ਵੀ ਇਹੀ ਆਉਂਦੇ ਹੁੰਦੇ ਨੇ ਸਾਡਾ ਨਹੀਂ ਕੰਮ ਪਰ ਇਹਨਾਂ ਨੇ ਇੱਕ ਪਾਰਟੀ ਐਸੀ ਬਣਾਤੀ ਜਿਦੇ ਵਿੱਚ ਹਰ ਇੱਕ ਨੂੰ ਕਾਗਜ਼ ਪਰਨੇ ਆ ਗਏ ਹਰ ਇੱਕ ਨੂੰ ਕਾਉਂਸਲਰ ਬਣਨਾ ਆ ਗਿਆ ਚੇਅਰਮੈਨ ਬਣਨਾ ਆ ਗਿਆ ਸਾਨੂੰ ਮੇਅਰ ਬਣਨਾ ਆ ਗਿਆ ਸਾਨੂੰ ਮੰਤਰੀ ਵੀ ਬਣਨਾ ਆ ਗਿਆ ਸਾਨੂੰ ਸਾਨੂੰ ਸਿਖਾਤਾ ਉਹਨਾਂ ਨੇ ਆਮ ਬੰਦਿਆਂ ਨੂੰ ਕਾਗਜ਼ ਭਰਨੇ ਸਿਖਾਤੇ ਤੇ ਲੋਕਾਂ ਨੇ ਵੋਟਾਂ ਪਾਤੀਆਂ ਸੋ ਮੈਂ ਕਹਿਣਾ ਕਿ ਜਿਹੜਾ ਐਕਟਿਵ ਪੋਲਿਟਿਕਸ ਉਹਦੇ ਵਿੱਚ ਹਿੱਸਾ ਲਓ ਆਮ ਤੌਰ ਤੇ 10000 ਦੀ ਰੈਲੀ ਹੁੰਦੀ ਹੈ 2-300 ਲੇਡੀਜ਼ ਹੁੰਦੀਆਂ ਬਸ ਇੰਨੀ ਕ ਪਾਰਟਿਸਪੇਸ਼ਨ ਹੁੰਦੀ ਹੈ ਕਿਉਂਕਿ ਜਾਂ ਤਾਂ ਜਾਣ ਦੀ ਪ੍ਰੋਬਲਮ ਜਦ ਆਮਾਂਗੇ ਕਿ ਮੈਂ ਉੱਥੋਂ ਕੋਈ ਵਹੀਕਲ ਦੀ ਪ੍ਰੋਬਲਮ ਨਹੀਂ ਉਹ ਪਰ ਸਭ ਤੋਂ ਵੱਧ ਇਫੈਕਟ ਕਰਦੀ ਹੈ ਰਾਜਨੀਤੀ ਤੁਹਾਨੂੰ ਜੇ ਰਾਜਨੀਤੀ ਫੈਸਲਾ ਲਾਊਗੀ ਤਾਂ ਸਭ ਤੋਂ ਪਹਿਲਾਂ ਚੁੱਲੇ ਤੇ ਅਸਰ ਪਾਊਗਾ ਚੁੱਲਾ ਕੌਣ ਚਲਾਉਂਦਾ ਤੁਸੀਂ ਚੁੱਲੇ ਦੀਆਂ ਸੱਤੇ ਚੀਜ਼ਾਂ ਸੱਤ ਚੀਜ਼ਾਂ ਮੰਨੀਆਂ ਗਈਆਂ ਨੇ ਨਾ ਨਾਣ ਮਿਰਚ ਪਾ ਕੇ ਵਿੱਚ ਸਾਰਾ ਹਲਦੀ ਵਿੱਚੀ ਮਿਰਚ ਮਸਾਲੇ ਸੱਤ ਚੀਜ਼ਾਂ ਰਾਜਨੀਤੀ ਪ੍ਰਭਾਵਿਤ ਕਰਦੀ ਹੈ ਕਿ ਅੱਜ ਉਹਨਾਂ ਦਾ ਰੇਟ ਕੀ ਹੋਊਗਾ ਅੱਜ ਤੁਹਾਡੇ ਚੁੱਲ੍ਹੇ ਤੇ ਕੀ ਪੱਕੂਗਾ ਇਹ ਰਾਜਨੀਤੀ ਡਿਸਾਈਡ ਕਰਦੀ ਹੈ ਫਿਰ ਆਪਾਂ ਰਾਜਨੀਤੀ ਤੋਂ ਦੂਰ ਕਿਉਂ ਨਹੀਂ ਹੋਵੇ ਰਾਜਨੀਤੀ ਦੇ ਵਿੱਚ ਵੜੋ ਅਸੀਂ ਡਿਸੀਜਨ ਮੇਕਰ ਬਣੀਏ 300 ਯੂਨਿਟ ਬਿਜਲੀ ਮਾਫ ਕੀਤੀ ਹੈ ਉਹਦਾ ਕੋਈ ਬੰਦਿਆਂ ਨਾਲ ਤਾਂ ਨਹੀਂ ਸੰਬੰਧ ਨਾ ਬਜਟ ਕਿਦਾ ਬਚਿਆ ਲੇਡੀਜ਼ ਦਾ ਉਹਨਾਂ ਨੇ ਫਿਰ ਉਹਨੂੰ ਕਿੱਥੇ ਵਰਤਿਆ ਕਿਸੇ ਨੇ ਕਿਸੇ ਘਰ ਦੇ ਕਿਸੇ ਹੋਰ ਕਬੀਲਦਾਰੀ ਦੇ ਕੰਮਾਂ 'ਚ ਠੀਕ ਹੈ ਨਾ ਸੋ ਇਹਦਾ ਮਤਲਬ ਇਹ ਜਿਹੜਾ ਬਿਜਲੀ ਫ੍ਰੀ ਕਰਨਾ ਜਾਂ ਕੋਈ ਵੀ ਕਿਸੇ ਤਰੀਕੇ ਦਾ ਪੈਸਾ ਬਚਣਾ ਮੈਨੂੰ ਇੱਕ ਦੋਜੀ ਮਿਲਿਆ ਦੁੱਧ ਵਾਲਾ ਉਹ ਕਹਿੰਦਾ ਜੀ ਧੰਨਵਾਦ ਤੁਹਾਡਾ ਮੈਂ ਕਿਹਾ ਕੀ ਬਹੁਤ ਵਧੀਆ ਕੀਤਾ ਕਹਿੰਦਾ ਤੁਸੀਂ ਦੋਜੀਆਂ ਵਾਸਤੇ ਮੈਂ ਫਿਰ ਮੈਂ ਤਾਂ ਦੋਜੀਆਂ ਵਾਸਤੇ ਕੁਝ ਯਕੀਨ ਹੀ ਨਹੀਂ ਲਗਾਇਆ ਹਜੇ ਤੱਕ ਤੇ ਕੀ ਵਧੀਆ ਕਹਿੰਦਾ ਜੀ ਅਸਲ 'ਚ ਮੈਨੂੰ ਪਹਿਲਾਂ ਹਰ 3 ਮਹੀਨੇ ਬਾਅਦ ਮੇਰਾ ਸਾਫ ਕਰਦੇ ਸੀਗੇ ਲੋਕ 3 ਮਹੀਨੇ ਮੈਂ ਦੁੱਧ ਘਰਾਂ ਚ ਪਾਉਂਦਾ ਸੀਗਾ 3 ਮਹੀਨੇ ਮੈਂ ਮੇਰਾ ਸਾਫ ਹੁੰਦਾ ਸੀ ਹੁਣ ਜੀ ਮੇਰਾ ਹਰ 10 ਦਿਨਾਂ ਬਾਅਦ ਮੈਨੂੰ ਲੋਕ ਜਿਹੜੇ ਨੇ ਉਹ ਪੈਸੇ ਦੇ ਦਿੰਦੇ ਮੇਰੇ ਮੈਂ ਕਹਾਂ ਵੀ ਇਹ ਚ ਮੇਰਾ ਕੀ ਯੋਗਦਾਨ ਹੈ ਕਹਿੰਦੇ ਤੁਸੀਂ ਬਿਜਲੀ ਫ੍ਰੀ ਕਰਤੀ ਤੇ ਤੁਸੀਂ ਕਹਿੰਨਾ ਆਮ ਆਦਮੀ ਕਲੀਨਿੰਗ ਖੋਲ੍ਹ ਤੇ ਉਹਨਾਂ ਦੇ ਦਵਾਈ ਦੇ ਤੇ ਬਿਜਲੀ ਦੇ ਬਿੱਲ ਦੇ ਪੈਸੇ ਵਚਣ ਲੱਗੇ ਉਹ ਸਾਨੂੰ 10-10 ਦਿਨਾਂ ਬਾਅਦ ਉਹ ਸਾਨੂੰ ਪੈਸੇ ਦੇਣ ਲੱਗੇ ਤੇ ਮੇਰਾ ਵੀ ਤਾਂ ਫਾਇਦਾ ਹੋ ਗਿਆ ਜੀ ਮੈਂ 3 ਮਹੀਨੇ ਵੇਟ ਕਰਦਾ ਸੀਗਾ ਕਿੱਥੇ ਉਹਨਾਂ 10 ਦਿਨਾਂ ਬਾਅਦ ਕਿਉਂਕਿ ਤੁਹਾਡੇ ਪੈਸੇ ਬਚਣ ਲੱਗੇ ਸਕੂਲ ਵਧੀਆ ਬਣ ਗਏ ਪ੍ਰਾਈਵੇਟ ਚੋਂ ਕੱਢ ਕੇ ਬੱਚਾ ਸਕੂਲ ਚਲਾ ਲਿਆ ਸਰਕਾਰੀ ਚਲਾ ਲਿਆ ਉਹ ਫੀਸ ਬਚ ਗਈ ਕਬੀਲਦਾਰੀ ਆਪ ਹੋ ਗਈ ਸੋ ਕਬੀਲਦਾਰੀ ਕੱਲੀ ਜਿਹੜੇ ਸਾਡੇ ਪੁਰਸ਼ ਮੈਂਬਰ ਨੇ ਉਹੀ ਨਹੀਂ ਚਲਾਉਂਦੇ ਕਬੀਲਦਾਰੀ ਆ ਕੇ ਤਾਂ ਤੁਹਾਡੇ ਹਿੱਸੇ ਆਉਂਦੀ ਹੈ ਵੀ ਕਿਵੇਂ ਚਲਾਉਣਾ ਕਰ ਉਹ ਕਹਿੰਦੇ ਵੀ ਮਕਾਨ ਮਕਾਨ ਬੰਦੇ ਬਣਾਉਂਦੇ ਆ ਪਰ ਉਹਨੂੰ ਘਰ ਜਨਾਨੀ ਬਣਾਉਂਦੀ ਉਹਨੂੰ ਸ਼ਿੰਗਾਰਨਾ ਉਹਨੂੰ ਉਹਨੂੰ ਸਜਾਉਣਾ ਇਹ ਤਾਂ ਤੁਹਾਡੇ ਹਿੱਸੇ ਆ ਕੁਦਰਤ ਵੱਲੋਂ ਆਇਆ ਸੋ ਇਸ ਕਰਕੇ ਅਸੀਂ ਅੱਜ ਤੁਹਾਨੂੰ ਕੋਈ ਐਂ ਟ੍ਰੇਨਿੰਗ ਨਹੀਂ ਦੇ ਰਹੇ ਕਿ ਤੁਸੀਂ 24 ਘੰਟੇ ਜਿੰਦਾਬਾ ਮੁਰਦਾਬਾ ਜਾਂ ਕੋਈ ਗਾਲਾਂ ਹੀ ਕੱਢੀ ਜਾਓ ਕਾਲੀ ਦਾ ਲੜਨ ਨੂੰ ਪਾਣਾ ਤੇ ਕਨੂੰ ਬਸ ਇਹ ਕਿ ਜਦੋਂ ਤੁਹਾਡੇ ਕੋਲੇ ਕੋਈ ਆਵੇ ਸੈਲਫ ਹੈਲਪ ਗੁਰ ਬਣਨਗੇ ਜਾਂ ਕੁਝ ਹੋਰ ਤੁਸੀਂ ਇਹ ਦੱਸੋ ਵੀ ਆਪਣੇ ਲਈ ਫਾਇਦਾ ਕੀ ਹੈ ਆਪਣੇ ਬੱਚਿਆਂ ਦੀ ਜ਼ਿੰਦਗੀ ਦਾ ਜਿਹੜਾ ਲੈਵਲ ਹੈ ਉਹ ਕੌਣ ਉੱਚਾ ਚੱਕ ਰਿਹਾ ਹੈ ਇਸ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਬਰਬਾਦ ਕਰਨ ਕੀਨੇ ਕੀਤਾ ਚਿੱਟੇ ਚ ਪਾ ਲੈ ਹੁਣ ਚਿੱਟਾ ਯੁੱਧ ਨਸ਼ਿਆਂ ਵਿਰੁੱਧ ਕੱਲ ਮੈਨੂੰ ਕਿਸੇ ਦਾ ਫੋਨ ਆਇਆ ਪਰਸੋਂ ਉਹ ਕਹਿੰਦਾ ਜੀ ਜੁੱਧ ਨਸ਼ਿਆਂ ਵਿਰੁੱਧ ਵੀ ਤੁਸੀਂ ਲੇਡੀਜ਼ ਦਾ ਪ੍ਰੋਗਰਾਮ ਰੱਖੋ ਇਹਨੂੰ ਜੁੱਧ ਨਸ਼ਿਆਂ ਵਿਰੁੱਧ ਵੀ ਤੁਸੀਂ ਮਹਿਲਾਵਾਂ ਦਾ ਪ੍ਰੋਗਰਾਮ ਕਹੋ ਮੈਂ ਕਿਹਾ ਵੀ ਕਿਵੇਂ ਕਹਿੰਦਾ ਜਦੋਂ ਪੁੱਤ ਮਰਦਾ ਤਾਂ ਸਭ ਤੋਂ ਵੱਧ ਮਾਂ ਦੁਖੀ ਹੁੰਦੀ ਸੀ ਜਦੋਂ ਪਤੀ ਪਤੀ ਨਸ਼ਾ ਕਰਦਾ ਸਭ ਤੋਂ ਵੱਧ ਉਹਦੀ ਪਤਨੀ ਹੈ ਤੇ ਜੇ ਭਾਈ ਮਰ ਗਿਆ ਤਾਂ ਭੈਣ ਕਹਿੰਦੇ ਵੀ ਜੇ ਤੁਸੀਂ ਬਚਾ ਰਹੇ ਹੋ ਤਾਂ ਲੇਡੀਜ਼ ਦੇ ਦੁੱਖਾਂ ਨੂੰ ਤੁਸੀਂ ਦਵਾਈ ਲਾ ਰਹੇ ਹੋ ਮਲਮ ਲਾ ਰਹੇ ਹੋ ਇਸ ਕਰਕੇ ਵੀ ਜਦੋਂ ਮੈਂ ਜਾਣਾਂ ਮੈਨੂੰ ਸਭ ਤੋਂ ਵੱਧ ਲੇਡੀਜ਼ ਇਹ ਕਹਿੰਦੀਆਂ ਨੇ ਆ ਬਹੁਤ ਵਧੀਆ ਕੀਤਾ ਪੁੱਤ ਜਿਹੜਾ ਨਸ਼ਿਆਂ ਆਲਾ ਕਰਤਾ ਸਾਡੇ ਜਵਾਕ ਵੱਜ ਜਾਣਗੇ ਕਿਉਂਕਿ ਉਹਨੂੰ ਘਰ ਦਾ ਫਿਕਰ ਰਹਿੰਦਾ ਜੀ ਹਰ ਵਕਤ ਹਰ ਵਕਤ ਫਿਕਰ ਰਹਿੰਦਾ ਸੈਲਫ ਹੈਲਪ ਗਰੁੱਪ ਚਲਾਏ ਨੇ ਸੀ ਪਹਿਲ ਗਰੁੱਪ ਦੀ ਜਿਹੜੀ ਉਹ ਚਲਾਈ ਸੀਗੀ ਸਕੀਮ ਕਿ ਲੇਡੀਜ਼ ਜਿਹੜੀਆਂ ਨੇ ਉਹ ਕਰੇ ਬੈਠੀਆਂ ਕੰਮ ਕਰੋ ਸਰਕਾਰ ਤੁਹਾਨੂੰ ਉਹ ਜਿਹੜਾ ਇਕੁਪਮੈਂਟ ਪ੍ਰੋਵਾਈਡ ਕਰਊਗੀ ਜੇ ਕੋਈ ਸਲਾਈ ਚ ਜਾਣਾ ਸਲਾਈ ਸਲਾਈ ਮਸ਼ੀਨਾਂ ਪ੍ਰੋਵਾਈਡ ਕਰਾਂਗੇ ਕੱਚੀ ਕਹਾਣੀ ਦਾ ਤੇਲ ਸਾਬਣਾ ਚੱਪਲਾ ਤੇ ਉਹ ਜਿਹੜਾ ਸੈਲਫ ਹੈਲਪ ਗਰੁੱਪ ਅਸੀਂ ਸੰਗਰੂਰ ਚ ਸ਼ੁਰੂ ਕੀਤਾ ਸੀ ਤੁਸੀਂ ਹੈਰਾਨ ਹੋ ਜਾਓਗੇ ਅਸੀਂ 100 ਲੇਡੀ ਤੋਂ ਸ਼ੁਰੂ ਕੀਤਾ ਸੀ ਉਹਨਾਂ ਦਾ ਇੱਕ ਮਹੀਨੇ ਦਾ ਟਰਨਓਵਰ ਜਿਹੜਾ ਉਹ 1.5 ਕਰੋੜ ਰੁਪਇਆ ਹੋ ਗਿਆ ਸੀ ਮਤਲਬ 1.5 ਲੱਖ ਰੁਪਇਆ ਇੱਕ ਮਹੀਨੇ ਦਾ ਕਮਾਲ ਸੀ ਇੱਕ ਲੇਡੀ ਦਾ ਹੁਣ ਅਸੀਂ ਸਕੂਲਾਂ ਦੀਆਂ ਵਰਦੀਆਂ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਬਹੁਤ ਸਾਰੇ ਪ੍ਰਾਈਵੇਟ ਸਕੂਲ ਵੀ ਆ ਗਏ ਉਹਨਾਂ ਦੀਆਂ ਵਰਦੀਆਂ ਵੀ ਉਹਨਾਂ ਨੂੰ ਲਿਆਤੀਆਂ ਕਿ ਤੁਸੀਂ ਇੱਥੋਂ ਸੁਭਾਓ ਕੰਪਿਊਟਰ ਤੇ ਨਾਮ ਪਾ ਜਾਂਦਾ ਉਹ ਸਿਉਕੇ ਵਰਦੀਆਂ ਤੇ ਉਹ ਪੈਕ ਕਰਕੇ ਦੇ ਦਿੰਦੇ ਨੇ ਅਸੀਂ ਅੱਗੇ ਹੁਣ ਅਸੀਂ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇਤੀਆਂ ਕਿ ਪੰਜਾਬ ਪੁਲਿਸ ਦੇ ਰੈਂਕ ਅਲੱਗ-ਅਲੱਗ ਰੈਂਕ ਜਿਹੜੇ ਨੇ ਉਹ ਵੀ ਆ ਜਾਂਦੇ ਨੇ ਵੀ ਇਸ ਨਾਮ ਤੇ ਜਿਹੜਾ ਕੋਈ ਵੀ ਹੌਲਦਾਰ ਐ ਕੋਈ ਡੀਐਸਪੀ ਐ ਕੋਈ ਉਹਦੇ ਜਿੰਨੇ ਜਿੰਨੇ ਵੀ ਰੈਂਕ ਲੱਗਣਗੇ ਜਾਂ ਕਲਰ ਲੱਗਣਗੇ ਉਹ ਸਾਰੇ ਲੇਡੀਜ਼ ਸਿਉਣ ਗਿਆ ਪਰ ਉਂ ਵੀ ਤਾਂ ਗਵਰਨਮੈਂਟ ਕਿਤੋਂ ਸਵਾਊਗੀ ਠੇਕਾ ਦੇ ਕੇ ਉਹ ਆਪਦੇ ਫਾਇਦੇ ਦੇਖਣਗੇ ਉਹ ਕਰਨ ਮੈਂ ਚਾਹੁੰਨਾ ਜਦੋਂ ਤੱਕ ਤੁਹਾਡਾ ਹਸਬੰਡ ਜਾਂ ਤੁਹਾਡਾ ਭਰਾ ਤੁਹਾਡਾ ਕੋਈ ਵੀ ਜਿਹੜਾ ਪੁਰਸ਼ ਮੈਂਬਰ ਕਮਾਉ ਹੈ ਜਦੋਂ ਤੱਕ ਉਹ ਖੇਤੋਂ ਆਵੇ ਨੌਕਰੀ ਤੋਂ ਆਵੇ ਜਾਂ ਕੋਈ ਦੁਕਾਨ ਤੋਂ ਆਵੇ ਉਦੋਂ ਤੱਕ 3-4000 ਰੁਪਇਆ ਘਰੇ ਬੈਠੀਆਂ ਤੁਸੀਂ ਵੀ ਕਮਾਈ ਬੈਠੀਆਂ ਹੋਵੋ ਤੁਸੀਂ ਦੇਖਿਓ ਪੁਰਾਣੀਆਂ ਫਿਲਮਾਂ ਪੁਰਾਣੀਆਂ ਫਿਲਮਾਂ ਚ ਕੀ ਹੁੰਦਾ ਸੀ ਜਿਸ ਦਿਨ ਬੱਦਲ ਜਾਂ ਗੱਜਦਾ ਬਿਜਲੀ ਜੀ ਮਤਲਬ ਕੜਕਦੀ ਐ ਇਹਦਾ ਮਤਲਬ ਮਾਂ ਨੂੰ ਚੱਕਰ ਵਾਲੇ ਨੂੰ ਅੱਜ ਘਰੋਂ ਕੱਢਣਗੇ ਚਲੀ ਜਾ ਮੇਰੇ ਘਰ ਸੇ ਉਸੇ ਦਿਨ ਹੀ ਕਿਉਂ ਕੱਢਣਾ ਹੈ ਬਸ ਵੀ ਦੁਖੀ ਕਰਨਾ ਹੈ ਵੀ ਅੱਜ ਮੀਂਹ ਚ ਫਿਰ ਆਪਾਂ ਨੂੰ ਇਮੋਸ਼ਨ ਹੋ ਜਾਂਦੇ ਆ ਵੀ ਵਿਚਾਰੀ ਮੀਂਹ ਚ ਕਿੱਥੇ ਜਾਊਗੀ ਤੁਸੀਂ ਹੁਣ ਦੇਖੋ ਅੱਜ ਕੱਲ੍ਹ ਵਾਲੀ ਫਿਲਮਾਂ ਚ ਸੀਨ ਹੈ ਨਹੀਂ ਉਹਦਾ ਕਾਰਨ ਕੀ ਹੈ ਉਹਦਾ ਕਾਰਨ ਇਹ ਹੈ ਕਿ ਪ੍ਰਾਈਵੇਟ ਗਰੁੱਪ ਆ ਪ੍ਰਾਈਵੇਟ ਸੈਕਟਰ ਆ ਗਿਆ ਹੁਣ ਜੇ ਉਹ ਲੱਖ ਕਮਾਉਂਦਾ ਤਾਂ ਲੱਖ ਉਹ ਵੀ ਕਮਾ ਕੇ ਲੈ ਹੁੰਦੀ ਹੈ ਉਹਨਾਂ ਨੂੰ ਪਤਾ ਹੈ ਉਹਨਾਂ ਨੂੰ ਪਤਾ ਹੈ ਜੇ ਇਹਨੂੰ ਘਰੋਂ ਕੱਢਿਆ ਨਾਲ ਲੱਖ ਰੁਪਏ ਜਾਂਦਾ ਹੈ ਨਾ ਲੱਖ ਵੀ ਜਾਂਦਾ ਇਹਨੂੰ ਘਰੋਂ ਕੱਢਾਂਗੇ ਹੁਣ ਨਹੀਂ ਕਹਿੰਦੇ ਚਲੀ ਜਾ ਮੇਰੇ ਘਰ ਸੇ ਤੁਸੀਂ ਸੈਲਫ ਡਿਪੈਂਡਡ ਹੋਵੋ ਬਸ ਸੈਲਫ ਡਿਪੈਂਡਡ ਜਿਹੜੀ ਲੇਡੀ ਹੈ ਉਹਨੂੰ ਕੋਈ ਕੁਝ ਨਹੀਂ ਕਹਿ ਸਕਦਾ ਇਸ ਸਮਾਜ ਦੇ ਵਿੱਚ ਕਿਉਂਕਿ ਉਹ ਕਿਤੇ ਵੀ ਜਾਊਗੀ ਉਹ ਤਾਂ ਉਹਦੇ ਕੋਲ ਤਾਂ ਪੈਸੇ ਨਹੀਂ ਦੇਖੋ ਵਿਦਿਆਨਤਾ ਨਹੀਂ ਚੋਰੀ ਕਰ ਲੋਂਗੇ ਨਾ ਜਿਹੜਾ ਪੜ੍ਹ ਲਿਆ ਤੁਸੀਂ ਪਲਾਟ ਚੋਰੀ ਹੋ ਜਾਣਗੇ ਹੋਰ ਹੋ ਜਾਊਗਾ ਹੋਰ ਸੌ ਸਿਆਪੇ ਹੋਣਗੇ ਵਿਦਿਆਨਤਾ ਨਹੀਂ ਚੋਰੀ ਕਰ ਲੋਂਗੇ ਸੋ ਅਸੀਂ ਤੁਹਾਨੂੰ ਇਹ ਕਹਿ ਰਹੇ ਆ ਆਮ ਆਦੀ ਪਾਰਟੀ ਤੁਹਾਨੂੰ ਇੱਕ ਮੌਕਾ ਦੇ ਰਹੀ ਹੈ ਕਿ ਤੁਸੀਂ ਟ੍ਰੈਂਡ ਹੋ ਕਿਉਂਕਿ ਇਹਨਾਂ ਨੂੰ ਇਹੀ ਪਹਿਲਾਂ-ਪਹਿਲਾਂ ਨੇ ਜਿਹੜੀਆਂ ਟ੍ਰੈਡੀਸ਼ਨ ਪਾਰਟੀਆਂ ਨੇ ਇਹਨਾਂ ਨੂੰ ਇਹੀ ਇੱਕ ਬੈਨੇਫਿਟ ਸੀ ਕਿ ਇਹਨਾਂ ਦੀਆਂ ਲੇਡੀਜ਼ ਨੂੰ ਵੋਟਾਂ ਮੰਗਣੀਆਂ ਆਉਂਦੀਆਂ ਸੀ ਆਪਾਂ ਨੂੰ ਆਉਂਦੀਆਂ ਨਹੀਂ ਸੀ ਇਹ ਤਾਂ ਹੀ ਉਹ ਤਾਂ ਕਹਿੰਦੇ ਸੀ ਆਈ ਹੈ ਆਈ ਹੈ ਚੁਣ ਕੇ ਆਈ ਹੈ ਬੂ ইলেকਸ਼ਨ ਮੇ ਆਈ ਹੈ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੂੰ ਵੋਟਾਂ ਮੰਗਣੀਆਂ ਆਉਣੀਆਂ ਨਹੀਂ ਤੇ ਜਦੋਂ ਆਪਾਂ ਸਿੱਖ ਗਏ ਹੁਣ ਹੁਣ ਮੇਰੀ ਬੇਬੇ ਤੂੰ ਦੇਖਿਆ ਹੁਣ ਬਹੁਤ ਵਾਰੀ ਮਿਲਿਆ ਹੁਣ ਪਤਾ ਹੀ ਲੱਗਦਾ ਵੀ ਉਹ ਮੇਰੀ ਬੇਬੇ ਆ। ਦੇਖੋ ਕਿ ਜਿੰਨਾ ਜਿੰਨਾ ਹਿਊਮਰ ਜਿੰਨਾ ਉਹ ਮਤਲਬ ਕਰਦੀ ਐ ਉਹ ਕੀ ਕਰਦੀ ਬੋਟਾ ਮੇਲੇ। ਉਹ ਕਹਿੰਦੀ ਮੈਨੂੰ ਭਾਈ 7-8 ਸੁਮੂਆਂ ਦੇ ਦੇ। ਸੁਮੂ ਕੋਲਸ ਜਿਹੜੀ ਵੀ ਉਹ ਲੈ ਲੈਂਦੀ। ਉਹਨੇ 8-10 ਲੇਡੀਜ਼ ਹਰ ਰੋਜ਼ ਹਰੇਕ ਸੁਮੂ ਚ ਕਿਸੇ ਨਾ ਕਿਸੇ ਰਿਸ਼ਤੇਦਾਰੀ ਚ ਲੈ ਜਾਣਾ। ਉਹ ਐਦੀ ਭੂਆ ਦੀ ਕੁੜੀ ਉੱਥੇ ਵਹੀ ਹੋਈ ਹੈ। ਉੱਥੇ ਚਲੇ ਜਾਣਾ ਚਾਹ ਪਾਣੀ ਪੀ ਕੇ ਭਾਈ ਇਸ ਵਾਰ ਬੋਟਾ ਆਮਾਦੀ ਪਾਰਟੀ ਨੂੰ ਜਦੋਂ ਭਾਈ ਅਗਲਾ ਕਹਿੰਦਾ ਮੇਰੀ ਤਾਂ ਕੁੜੀ ਦੇ ਸਹੁਰਿਆਂ ਤੋਂ ਪੂਰੀ ਆ ਕੇ ਸਾਰੇ ਆਏ ਸੀ ਭਾਈ ਵੀ ਉਹ ਆਪਾਂ ਦਾ ਭਾਈ ਉਧਰ ਪਾਵਾਂਗੇ ਉਹੋ ਆਪ ਹੀ ਮਨਾ ਲੈਂਦੀ ਐ ਫਿਰ ਘਰ ਵਾਲੇ ਨੂੰ ਵੀ ਐਤ ਕੀ ਹੁਣ ਦੇਖ ਲੈ ਤੇਰੇ ਕਹੇ ਤੇ ਕਿੰਨੀ ਵਾਰੀ ਪਾਤੀਆਂ ਹੁਣ ਐਤ ਕੀ ਜੇ ਰੋਟੀ ਖਾਣੀ ਐ ਨਾ ਫਿਰ ਉਹ ਕਹਿੰਦਾ ਜਿਵੇਂ ਕਹਾਂਗੇ ਉਹ ਮੈਂ ਕਰ ਲਾਂਗੇ ਬਸ ਹਾਂ ਸੋ ਬਹੁਤ ਵੱਡਾ ਯੋਗਦਾਨ ਤੁਹਾਡਾ ਹੋ ਸਕਦਾ ਇਸ ਚ ਕਿ ਉਹ ਹਰ ਰੋਜ਼ ਇੱਕ ਵਾਰ ਕਿ ਹੋਇਆ ਮੈਂ ਮੈਂ ਬਠਿੰਡ ਇਲੈਕਸ਼ਨ ਲੜ ਰਿਆ ਸੀ ਮੈਂ ਖੁਦ 19 ਚ ਸੰਗਰੂਰ ਤੋਂ ਮੇਰੀ ਡਿਊਟੀ ਲੱਗੀ ਬਠਿੰਡੇ ਮੈਂ ਬਠਿੰਡੇ ਦੇ ਪਿੰਡਾਂ ਚ ਫੇਰਾ ਮੈਨੂੰ ਸਾਹਮਣੇ ਮੁੰਡੇ ਗਨਮੈਨ ਕਹਿੰਦੇ ਜੀ ਮੰਮੀ ਵਾਲੀ ਗੱਡੀ ਆ ਰਹੀ ਹੈ ਮੈਂ ਕਿਹਾ ਮੰਮੀ ਇੱਧਰ ਕਿੱਧਰ ਫਿਰਦੀ ਐ ਤਲਵੰਡੀ ਸਾਬੋ ਕਨੀ ਗੱਡੀ ਰੋਕੀ ਮੇਲੇ ਮੈਂ ਕਿਹਾ ਮੰਮੀ ਸੰਗਰੂਰ ਡਿਊਟੀ ਨਹੀਂ ਹੈਗੀ ਆਪਣੀ ਕਹਿੰਦੇ ਹਾਂ ਸੰਗਰੂਰ ਤੇ ਫਿਰ ਇੱਧਰ ਕਿੱਧਰ ਤਲਵੰਡੀ ਸਾਬੋ ਦਾ ਪਿੰਡ ਨੇ ਇਹ ਕਹਿੰਦੀ ਸੰਗਰੂਰ ਵਾਸਤੇ ਆਈਆਂ ਪੁੱਤ ਮੈਂ ਕਿਹਾ ਵੀ ਸੁਰੂਰ ਵਾਸਤੇ ਕਿਵੇਂ ਆਈਆਂ ਨਮੋਲ ਵਾਲਾ ਜਿਹੜਾ ਭੋਲਾ ਹੈ ਉਹਦਾ ਫੁੱਫੜ ਜਿਹੜਾ ਹੈ ਉਹ ਤਲਵੰਡੀ ਸਾਬੋ ਦੀ ਭੂਆ ਇੱਥੇ ਵਸੇ ਹੋਈ ਹੈ ਤਲਵੰਡੀ ਸਾਬੋ ਉਹਦੇ ਫੁੱਫੜ ਦੀ ਚਲਦੀ ਹੈ ਫੁੱਫੜ ਦੇ ਕਹਿਣ ਤੇ ਸਾਰੀਆਂ ਵੋਟਾਂ ਨਮੋਲ ਆਣੀਆਂ ਪੈਣ ਗਿਆ ਉਹਨੂੰ ਕਹਿਣ ਆਏ ਹੋਏ ਆ ਮੈਂ ਮੈਂ ਕਿਹਾ ਆਪਾਂ ਨਹੀਂ ਹਾਰਦੇ ਆਪਾਂ ਨਹੀਂ ਹਾਰਦੇ ਸੋ ਆਜੇ ਕੋਲ ਮੈਨਾਂ ਕਹਿੰਦਾ ਤੂੰ ਇੱਥੇ ਟ੍ਰੇਨਿੰਗ 'ਚ ਮੇਰੀ ਬੇਬੇ ਨੂੰ ਕੌਣ ਲੈ ਕੇ ਆਈਏ ਤੂੰ ਉਹ ਦਊ ਟ੍ਰੇਨਿੰਗ ਅਸਲੀ ਤੁਹਾਨੂੰ ਸੋ ਅਗਲੇ ਕੋਈ ਕੋਈ ਟ੍ਰੇਨਿੰਗ ਕੈਂਪ ਲਾ ਰਹੇ ਹੋ ਨਾ ਮੇਰੀ ਬੇਬੇ ਨੂੰ ਪਾ ਮੈਂ ਚੀਫ ਅਗੈਸਟ ਨਾ ਬਣਾਇਓ ਬਸ ਉਹਨੂੰ ਇੱਥੇ ਵਿੱਚ ਬਿਠਾ ਦਿਓ ਬਸ ਉਸ ਤੋਂ ਬਾਅਦ ਮਨੀਸ਼ ਭਾਈ ਜਦੋਂ ਵਿੱਚ ਬਿਠਾਤੀ ਮੇਰੀ ਬੇਬੇ ਉਸ ਤੋਂ ਬਾਅਦ ਜੇ ਤੁਹਾਡੇ ਕੋਲੇ ਕੋਈ ਆ ਗਈ ਤਾਂ ਮੈਨੂੰ ਉਸੇ ਉੱਧਰ ਚਾਹੂ ਉੱਧਰ ਹੀ ਨਾ ਸਾਰੀ ਸੋ ਮਾਵਾਂ ਠੰਡੀਆਂ ਸ਼ਾਮਾਂ ਸ਼ਾਮਾਂ ਕੌਣ ਕਰੇ ਪ੍ਰੋਫੈਸਰ ਮੋਹਨ ਸਿੰਘ ਨੇ ਲਿਖਿਆ ਮਾਂ ਵਰਗਾ ਕਣ ਸ਼ਾਮਾ ਬੂਟਾ ਮਾਂ ਵਰਗਾ ਕਣ ਸ਼ਾਮਾ ਬੂਟਾ ਮੈਨੂੰ ਕਿਤੇ ਨਜ਼ਰ ਨਾ ਆਏ ਲੈ ਕੇ ਜੀਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ ਇਹ ਮਾਵਾਂ ਦਾ ਸਤਕਾਰ ਸੋ ਇਹ ਸਾਡੀ ਪਾਰਟੀ ਦੇ ਵਿੱਚ ਅਸੀਂ ਸਤਕਾਰ ਵੀ ਦੇਵਾਂਗੇ ਅਸੀਂ ਪਾਰਟੀ ਦੇ ਵਿੱਚ ਤੁਹਾਨੂੰ ਮਾਨ ਸਨਮਾਨ ਸੰਗਠਨ ਚ ਵੀ ਮਿਲੇਗਾ ਸਰਕਾਰ ਚ ਵੀ ਇਸ ਵਕਤ ਡਾਕਟਰ ਬਲਜੀਤ ਕੌਰ ਬਹੁਤ ਅੱਛਾ ਤਰੀਕੇ ਨਾਲ ਚਲਾ ਰਹੇ ਨੇ ਮੰਤਰਾਲਾ ਹੈਨਾ ਸਾਡੇ ਮਨਿਸਟਰ ਹੈਗੇ ਨੇ ਹੈਨਾ ਸੋ ਸਾਡੇ ਐਮਐਲਏ ਸਹਿਬਾਨ ਬਹੁਤ ਆਪਣਾ ਵਧੀਆ ਤਰੀਕੇ ਨਾਲ ਹਲਕਾ ਚਲਾ ਰਹੇ ਨੇ ਹੈਨਾ ਤੇ ਖੈਰ ਮੈਡਮ ਰਾਜਰਣੀ ਗਿੱਲ ਤਾਂ ਕਿਉਂਕਿ ਇਹ ਸਰਕਾਰ ਵੱਲੋਂ ਨਹੀਂ ਹੈਗੇ ਇਹ ਪੰਜਾਬ ਵੱਲੋਂ ਨੇ ਇਹ ਤਾਂ ਕੋਈ ਵੀ ਕਿਸੇ ਦਾ ਵੀ ਕੋਈ ਕਿਤੇ ਵੀ ਕੋਈ ਮਹਿਲਾ ਨਾਲ ਜਾਂ ਕੋਈ ਕਿਤੇ ਕੋਈ ਗੀਤ ਇਹ ਜਾ ਆ ਗਿਆ ਕਿ ਜਿੱਦੇ ਚ ਮਹਿਲਾ ਐਂਟੀ ਮਹਿਲਾ ਕੋਈ ਗੱਲ ਬੋਲੀ ਹੋਈ ਹੈ ਜਾਂ ਬੋਲਨੀ ਤੇ ਇਹ ਉਹਨਾਂ ਦਾ ਕੰਮ ਹੈ ਆਪਣਾ ਖੂਬ ਨਿਭਾ ਰਹੇ ਨੇ ਕਿਤੇ ਨਾ ਕਿਤੇ ਕਦੇ ਨਾ ਕਦੇ ਪੜਦੇ ਰਹਿੰਦੇ ਨੇ ਕਿਉਂਕਿ ਇਹ ਇੱਕ ਕਮਿਸ਼ਨ ਜਿਹੜਾ ਉਹ ਇੰਡੀਪੈਂਡੈਂਟ ਆ ਉਹ ਤੇ ਸਰਕਾਰ ਦੀ ਨਹੀਂ ਚੱਲ ਸਕਦੀ ਇਹ ਆਰਡਰ ਦੇ ਸਕਦੇ ਆ ਇਹ ਡੀਜੀਪੀ ਨੂੰ ਆਰਡਰ ਦੇ ਸਕਦੇ ਆ ਕਿ ਇਹ ਤੇ ਪਰਚਾ ਦਰਜ ਕਰ ਦਿਓ ਇਹਨੂੰ ਆ ਕਰ ਦਿਓ ਪਰ ਅਸੀਂ ਇਹਨਾਂ ਨੂੰ ਆਰਡਰ ਨਹੀਂ ਦੇ ਸਕਦੇ ਕਿਉਂਕਿ ਇਹ ਕਮਿਸ਼ਨ ਜਿਹੜਾ ਉਹ ਸਰਕਾਰ ਦੇ ਜਿਹੜਾ ਕਾਰਜਾਂ ਤੋਂ ਬਾਹਰ ਸੋ ਇਸ ਕਰਕੇ ਮੈਨੂੰ ਲੱਗਦਾ ਕਿ ਤੁਹਾਡਾ ਦਿਨ ਜਿਹੜੇ ਟ੍ਰੇਨਿੰਗ ਵਾਲੇ ਨੇ ਉਹ ਵਧੀਆ ਲੰਘੇ ਹੋਣਗੇ ਤੁਹਾਡੇ ਚਿਹਰਿਆਂ ਦੀ ਖੁਸ਼ੀ ਜਾਂ ਤੁਹਾਡਾ ਜਜ਼ਬਾ ਜਿਹੜਾ ਦੱਸਦਾ ਹੈ ਕਿ ਕੁਝ ਨਾ ਕੁਝ ਤਾਂ ਸਿੱਖ ਹੀ ਗਏ ਹੋਗੇ ਤੁਸੀਂ ਤੇ ਤੁਹਾਡੇ ਚੋਂ ਆਉਣ ਵਾਲੇ ਵੱਡੇ ਵੱਡੇ ਮੰਤਰੀ ਵੱਡੇ ਵੱਡੇ ਐਮਐਲਏ ਵੱਡੇ ਵੱਡੇ ਕਾਉਂਸਲਰ ਵੱਡੇ ਵੱਡੇ ਬੀਅਰ ਵੱਡੇ ਵੱਡੇ ਪਿੰਡਾਂ ਦੇ ਸਰਪੰਚ ਅੱਜ ਅੱਜ ਕੁਦਰਤੀ ਅੱਜ ਸਵੇਰੇ ਮੈਂ 10 ਵਜੇ ਫਤਿਹਗੜ ਸਾਹਿਬ ਸੀਗਾ ਜਿਹੜੇ ਮਹਿਲਾ ਸਰਪੰਚ ਚੁਣੀਆਂ ਗਈਆਂ ਨੇ ਪਹਿਲੀ ਵਾਰ ਜਾਂ ਮਹਿਲਾ ਪੰਚ ਚੁਣੀਆਂ ਗਈਆਂ ਨੇ ਅੱਜ 350 400 ਦੇ ਕਰੀਬ ਅਸੀਂ ਸਪੈਸ਼ਲ ਟ੍ਰੇਨ ਕਰਕੇ ਉਹਨਾਂ ਦੀ ਮਹਾਰਾਸ਼ਟਰ ਦੇ ਵਿੱਚ ਟ੍ਰੇਨਿੰਗ ਹੋਣੀ ਹੈ ਪੰਚ ਸਰਪੰਚ ਦੀ ਅੱਜ ਅਸੀਂ ਉਹਨਾਂ ਨੂੰ ਫਤਿਹਗੜ ਸਾਹਿਬ ਤੋਂ ਚੰਡੀ ਦੇ ਕੇ ਗੱਡੀ ਰਵਾਨਾ ਕੀਤੀ ਹੈ ਟ੍ਰੇਨ ਪੂਰੀ ਫੁੱਲੀ ਏਸੀ ਐਂਡ ਸਾਰੀਆਂ ਫੈਸਿਲਿਟੀਆਂ ਵਿਦ ਪਹਿਲਾਂ ਹਜੂਰ ਸਾਹਿਬ ਮੱਥਾ ਟੇਕਣ ਗਏ ਜਾਂ ਕੇ ਉਹ ਨੰਦੇੜ ਸਾਹਿਬ ਫਿਰ ਉਸ ਤੋਂ ਬਾਅਦ ਆਪਣੀ ਟ੍ਰੇਨਿੰਗ ਕੈਂਪ ਤੇ ਜਾਣ ਗਏ ਐਸੇ ਤਰ੍ਹਾਂ ਦੇ ਬੈਚ ਜਿਹੜੇ ਨੇ ਤਿੰਨ ਗੱਡੀਆਂ ਦੇ ਬੈਚ ਜਿਹੜੇ ਨੇ ਉਹ ਜਾਣਗੇ ਅੱਗੇ ਤੇ ਨਾਲ ਉਹਨਾਂ ਦੇ ਲਾਈਜ਼ਨ ਅਫਸਰ ਵੀ ਗਏ ਨੇ ਕੋਈ ਦਿੱਕਤ ਆਵੇ ਕੋਈ ਖਾਣ ਪੀਣ ਦੀ ਜਾਂ ਰਹਿਣ ਦੀ ਸਾਰਾ ਪ੍ਰਬੰਧ ਗਵਰਨਮੈਂਟ ਕਰੂਗੀ ਸੋ ਅਸੀਂ ਐਸੀ ਪਾਰਟੀਆਂ ਅਰਵਿੰਦ ਕੇਜਰੀਵਾਲ ਜੀ ਦੀ ਗਵਾਈ ਚ ਜਿਹੜੇ ਹਰ ਵਰਗ ਦੀ ਇੱਜ਼ਤ ਕਰਦੇ ਆ ਧਰਮ ਦੀ ਰਾਜਨੀਤੀ ਅਸੀਂ ਕਰਦੇ ਨਹੀਂ ਨਾ ਕਿਸੇ ਨੂੰ ਲੜਾਉਨੇ ਆ ਨਾ ਪੜਕਾਉਨੇ ਆ ਅਸੀਂ ਤਾਂ ਹੱਥ ਬਨ ਕੇ ਲੋਕਾਂ ਦੇ ਕੁੰਡੇ ਖੜਕਾਉਨੇ ਆ ਤੇ ਉਹ ਉਸੇ ਨਾਲੇ ਲੋਕ ਆਪਾਂ ਨੂੰ ਜਿਹੜਾ ਪਿਆਰ ਦਿੰਦੇ ਆ ਕਿ ਭਾਈ ਤੁਸੀਂ ਤਾਂ ਸਾਡੇ ਵਰਗੇ ਹੀ ਆਂ ਰੋਜ਼ ਪਤਾ ਨਹੀਂ ਕਿੰਨੀਆਂ ਮੈਂ ਮੇਰੀ ਮਾਂ ਨੂੰ ਕਿਤੇ ਉਹਨਾਂ ਨੇ ਟੈਲੀਵਿਜ਼ਨ ਵਾਲੇ ਆ ਗਏ ਕੋਈ ਉੱਥੇ ਕਿਉਂਕਿ ਪਿੰਡ ਰਹਿੰਦੇ ਆ ਬੇਬੇ ਸ਼ਹਿਰ 'ਚ ਜੀਣ ਲੱਗਦਾ ਜਿਆਦੇ ਤੇ ਪਿੰਡ ਕੋਈ ਆ ਗਿਆ ਟੀਵੀ ਵਾਲਾ YouTube ਵਾਲੇ ਕੋਈ ਮੁੰਡੇ ਆ ਜਾਂਦੇ ਨੇ ਕਹਿੰਦੇ ਕਿੰਨੇ ਦਿਨ ਹੋ ਗਏ ਤੈਨੂੰ ਆ ਭਗਵੰਤ ਨੂੰ ਮਿਲੇ ਨੂੰ ਬੇਬੇ ਕਹਿੰਦੀ ਭਾਈ ਅੱਜ 37 ਦਿਨ ਹੋ ਗਏ ਲੈ 37 ਦਿਨ ਕਹਿੰਦੇ ਲੈ ਮਹੀਨੇ ਤੋਂ ਉੱਪਰ ਹੋ ਗਿਆ ਤੇ 37 37 ਦਿਨ ਦੇਖੋ ਤੁਸੀਂ ਆਪ ਆਪਣੇ ਮੁੰਡੇ ਨੂੰ ਨਹੀਂ ਮਿਲ ਸਕਦੇ ਕੀ ਕਹਿਣਾ ਚਾਹੋਗੇ ਕਹਿੰਦੀ ਫਿਰ ਕੀ ਹੁੰਦਾ ਫਿਰ ਕੀ ਹੁੰਦਾ ਜੇ ਮੈਨੂੰ ਨਹੀਂ ਮਿਲਦਾ ਪਰ ਮੈਟੈਲੀ ਵੀ ਤੇ ਦੇਖਦੀਆਂ ਮਿਲਦਾ ਤਾਂ ਰੋਜ਼ ਮਾਵਾ ਨਹੀਂ ਹੁੰਦਾ ਕਦੇ ਨਰੇਗਾ ਵਾਲੀਆਂ ਕੋਲੇ ਖੜਾ ਹੁੰਦਾ ਕਦੇ ਕਦੇ ਆਂਗਣ ਵਾੜੀ ਵਾਲਿਆਂ ਕੋਲ ਖੜਾ ਹੁੰਦਾ ਕਦੇ ਕਿਸੇ ਨੂੰ ਮਿਲ ਜਣਾ ਹੁੰਦਾ ਸੋ ਜਿਹੜਾ ਇਹ ਸਿਰ ਪਲੋਸਣਾ ਜਿਹੜਾ ਹੁੰਦਾ ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ ਔਰ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਆ ਕਿ ਮਾਵਾ ਦਾ ਸਿਰ ਪਲੋਸਣਾ ਪੈਣਾ ਦੀਆਂ ਦੁਆਵਾਂ ਜੇ ਕਿਤੇ ਦੋਨੇ ਮਿਲ ਜਾਣ ਤਾਂ ਦੁਨੀਆ ਦੀ ਕੋਈ ਮੰਜ਼ਲ ਐਸੀ ਨਹੀਂ ਜਿਹੜੀ ਸਰ ਨਾ ਕੀਤੀ ਜਾ ਸਕੇ ਕਿਉਂਕਿ ਆਪਾਂ ਤਾਂ ਮਿਲਦੇ ਹੀ ਰਹਿਣਾ ਸੀਐਮ ਸਾਹਿਬ ਸਾਡੇ ਕਨਵੀਨਰ ਸਾਹਿਬ ਉਹ ਕਾਫੀ ਧੀਰ ਤੋਂ ਬੇਟ ਕਰ ਰਹੇ ਆ मैं चाहूंगा कि आप उन्होंने विचार भी सुनिए सो so, मेरे वालों तुम तो बहुत बहुत मुबारक का, विश यू ऑल द बेस्ट लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद बहुत बहुत मुबारक का। आप सब लोगों को मेरा नमस्कार सबको सत सबसे पहले आप लोगों के खुश और चमकते चेहरे देख के बहुत अच्छा लग रहा है जैसा कि अभी मनीष सिसोदिया जी ने कहा कि दो दिन की जो ट्रेनिंग हुई है उस ट्रेनिंग में ट्रेनिंग कम और बेसिकली आप लोगों ने अच्छे माहौल के अंदर सब कुछ सीखा है और बहुत हंसते खेलते आप लोगों ने दो दिन ट्रेनिंग की है मैं समझता हूं कि इस तरह की ट्रेनिंग इस तरह का माहौल केवल आम आदमी पार्टी में ही मिल सकता है जैसा भी मान साहब ने कहा दूसरे पार्टियों के अंदर जो महिला विंग होती है उनको केवल रैलियों में महिलाओं को लाने के लिए दूसरी नेताओं की हाई हाय करने के लिए केवल इसीलिए इस्तेमाल किया जाता है अभी तक हमारी पार्टी में जब जब फ्रंटल विंग बनाए गए उन फ्रंटल विंग में हमने यूथ विंग बनाए व्यापारी विंग बनाए महिला विंग बनाए ये विंग बनाया वो विंग बनाया लेकिन कभी भी जिम्मेदारियां नहीं दी हमने किसी को प्रेसिडेंट बना दिया किसी को वाइस प्रेसिडेंट बना दिया किसी को जिला अध्यक्ष बना दिया किसी को ब्लॉक प्रेसिडेंट बना दिया लेकिन जिम्मेदारियां नहीं दी उनके साथ मिलकर कभी बातचीत नहीं की पहली बार ऐसा हो रहा है इस बार मनीष सिसोदिया जी दीपक जी अमन अरोड़ा जी ये सब लोग मिलके जिस तरह से पंजाब के अंदर संगठन को गांव गांव में शहर शहर में वार्ड में कस्बे में मोहल्ले में पिंड में मजबूत करते जा रहे हैं ये बहुत काबिल तारीफ है आज हम महिला विंग की ट्रेनिंग कर रहे हैं इसी तरह से पंद्रह बीस दिन पहले मुझे याद है यूथ विंग की भी ट्रेनिंग हुई थी उनकी भी दो दिन के लिए ट्रेनिंग हुई थी अब युवाओं को हमने गांव गांव के अंदर भेजा है युवा अपना काम कर रहे हैं आज महिलाओं की ट्रेनिंग हुई है अब महिलाएं भी जैसा भी मनीष जी ने बताया कि नीचे तक गांव गांव तक गांव में हर गांव के अंदर महिलाओं की कमेटियां बनाई जाएंगी जो कि एक -एक, एक एक घर में जाना है अपने को महिलाओं को अपने को तैयार करना है सबसे पहला काम इस वक्त जब हमने सत्ता संभाली थी पंजाब के अंदर सबसे बड़ी समस्या पंजाब में नशे की है और अगर किसी घर के अंदर कोई नशा करता है कोई भाई नशा करता है बेटा नशा करता है बाप नशा करता है तो सबसे ज्यादा तकलीफ महिला को होती है वो या तो किसी महिला का बेटा होता है या उसका पिता होता है या उसका भाई होता है या उसका पति होता है उनका घर बर्बाद हो जाता है अगर पंजाब की सारी महिलाएं इकट्ठी हो जाए तो कोई माइकल लाल पंजाब से नशा खत्म करने से रोक नहीं सकता इस वक्त पंजाब सरकार लगी हुई है पूरे दम के साथ लगी हुई है पूरे जोर से लगी हुई है इस वक्त पंजाब पुलिस लगी हुई है कोई कसर नहीं छोड़ रहे अब अपने को जनता को इसके साथ लाना है दस पंद्रह दिन पहले जब हमने युवाओं से बात की थी हमने उनको भी यही कहा था कि युवाओं को जुड़ना पड़ेगा आज आप लोगों से हम कहना चाहते हैं कि अगर सारी एक एक घर में जाकर आपको महिलाओं से बात करनी पड़ेगी कि हर महिला को इस नशे विरुद्ध युद्ध के अंदर शामिल होना पड़ेगा और मैं समझता हूं कि महिलाएं केवल इंतजार कर रही हैं कि कोई आए और उनसे बातचीत करे महिलाएं तो बहुत जबरदस्त तरीके से चाहती है कि नशा खत्म हो तो हमें महिलाओं को यह कहना पड़ेगा नंबर एक कि अगर आपके घर में कोई नशा कर रहा है उसे नशा मुक्ति केंद्र में भेजो उसे ओट सेंटर में भेजो और उसका नशा छुड़ाओ पहले नशा मुक्ति केंद्र बहुत खराब होते थे वहां बताते हैं जंजीरों से बांधते थे लोगों को बहुत गंदे होते थे गंदगी होती थी टॉयलेट साफ नहीं होते थे और जानवरों की तरह रखते थे कोई नशा मुक्ति केंद्र में जाना नहीं चाहता था अब हमने सारे पंजाब के नशा मुक्ति केंद्रों को एयर कंडीशन कर दिया है सारे केंद्रों के अंदर सीसीटीवी कैमरे लगा दिए टीवी लगवा दिए एयर कंडीशन कर दिए बहुत शानदार बहुत अच्छे बन गए हैं अब बच्चे नशा के मुक्ति केंद्र में जाने से घबराते नहीं है तो अगर कोई भी आपकी नजर में हो या आप जब घर घर में जाओगे आपको महिलाओं को कहना भी आपके परिवार में आपके पड़ोस में कोई नशा करता है उसका नशा छुड़ाने के लिए नशा मुक्ति केंद्र में भेजो ये काम जब आप करोगे आप जब घर घर जाके लोगों से बात करोगे और लोगों का नशा छुड़वाने का काम करोगे मैं आपको कह रहा हूं इससे बड़ा पुण्य का काम आपकी जिंदगी में नहीं हो सकता मैं कई बार भगवंत मान जी से बात करता हूं मैं उनसे यह कहता हूं कि जब हम दिल्ली चला रहे थे तब हमने स्कूल और अस्पतालों में बहुत अच्छा काम किया तब मेरे से जब मीडिया वाले पूछते थे तो मैं कहता था जब मैं मरूंगा तो मेरे को यह संतुष्टि होगी कि भाई मैंने गरीबों के बच्चों के लिए स्कूलों का इंतजाम किया मैंने गरीबों के लिए अच्छे इलाज का अस्पतालों का इंतजाम किया लेकिन आज जब से हम लोग पंजाब संभालने लगे हैं मुझे लगता है कि सबसे बड़ा पुण्य का काम हम ये कर रहे हैं कि जो परिवार बिल्कुल बर्बाद हो गए थे जिनका भविष्य नहीं बचा था जिनके भाई जिनके पिता जिनके बच्चे सारे बर्बाद हो गए थे उन सब लोगों को जब हम नशे से बाहर निकाल रहे हैं मैं समझ रहा हूं समझता हूं इससे बड़ा पुण्य का काम कोई नहीं हो सकता हमारे सामने इतनी बड़ी बड़ी शक्तियां हैं। इतने हमको जेल भेजा गया हमको इतनी तरह से तड़पाया गया हमको तकलीफ दी गई हमारी पार्टी तोड़ने की कोशिश की गई लेकिन आज भी हम जिंदा हैं आज भी हम अपना काम कर रहे हैं क्यों क्योंकि लोगों की दुआएं हमारे साथ हैं हमने गरीबों के लिए काम किया हमने उनके बच्चों के लिए काम किया हमने उनके परिवार के लिए काम किया आज आप लोग जितने यहां आए हो जितने महिला लीडर्स आज यहां से ट्रेनिंग लेके जा रहे हो आपने ये नहीं सोचना कि मैं कोई पॉलिटिकल काम कर रहा हूं आपने ये नहीं सोचना कि मैं आम आदमी पार्टी का काम कर का का रहा हूं आपने ये सोचना है कि मैं एक पुण्य का काम का का कर रहा हूं जैसे तीर्थ यात्रा जाते हो ना जैसे मत्था टेकने जाते हो ना ऐसे ही ये सोचना है कि मैं पुण्य का काम कर रहा हूं और ये काम करने से मेरे को पुण्य मिलेगा इस भावना से आपको काम करना है सेवा के भाव से आपको काम करना है। दूसरी चीज एक घर को महिला चलाती है आदमी महीने में कमाता है और एक तारीख को अपनी पत्नी के हाथ में लाके पैसे रख देता है उसके बाद आदमी को कोई लेना देना नहीं वो महिला कैसे उसने पैसे में इतनी महंगाई में अपना घर चलाती है महिला ही जानती है महंगाई बढ़ती जा रही है तनख्वाह बढ़ती नहीं है आमदनी बढ़ती नहीं है हमने स्कूल अच्छे करे सरकारी स्कूल अच्छे करे इसकी सबसे ज्यादा खुशी महिलाओं को है सबसे ज्यादा प्यार किसी बच्चे को सबसे पहले उसकी मां करती है बाप भी करता है लेकिन बाप बाद में आता है सबसे ज्यादा प्यार किसी भी बच्चे को उसकी मां करती है उसकी मां चाहती है कि मेरा बच्चा बढ़ा के बड़ा आदमी बने तो जब मां देखती है कि उसके बच्चे का एक ऐसी सरकार आई है जो मेरे बच्चे का भविष्य अच्छा कर देगी इतने अच्छे अच्छे स्कूल बना दिए मेरी में हमारी सरकार ने तो मां को बहुत खुशी होती है तो जब आप घर घर में जाओगे और उनसे सरकारी स्कूलों की बात करोगे आप देखोगे कि कितनी खुश हैं माए कि हमारे बच्चों के लिए अब अच्छी शिक्षा का इंतजाम हो रहा है हमारे बच्चों को अब अच्छी शिक्षा मिल रही है हमने जगह जगह मोहल्ला क्लिनिक खोल दिए फ्री में दवाइयां मिल रही हैं फ्री में टेस्ट मिल रहे हैं इससे थोड़े से पैसे बच जाते हैं तो महिलाएं बड़ी खुश होती हैं कि थोड़े से पैसे बच गए इससे मैं घर के लिए कुछ और